ਸੰਗਤਾਂ ਨੂੰ ਬਾਈ ਰੂਮ ਤਾਂ ਨਹੀਂ ਦਿੱਤੇ ਆ, ਹਾਲ ਹੀ ਦਿੱਤੇ। ਐਵੇਂ ਲਿਆਉਂਦੇ ਆ ਸਮਾਨ ਬਾਈ ਇਹ ਦੇਖੋ। ਉੱਥੋਂ ਘੁੰਮ ਕੇ ਆਏ ਜਾਣਾ ਪੈਂਦਾ ਉੱਪਰ ਦੀ। ਹੋਰ ਬਾ ਕੀ ਹਾਲ ਆ?
ਵਧੀਆ ਬਾਈ, ਵਧੀਆ।
ਲੈ ਬਾਬੇ, ਉਹ ਗੁਰਦੁਆਰੇ ਤਾਂ ਬਾਈ ਆਪਾਂ ਨੂੰ ਰੂਮ ਮਿਲਿਆ ਨਹੀਂ। ਸਵਾਗਤ ਹੈ ਬਾਈ ਨਵੇਂ ਬਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਆਪਣੀ ਯਾਤਰਾ ਚੱਲ ਰਹੀ ਹੈ ਸ੍ਰੀ ਹੇਮਕੁੰਟ ਸਾਹਿਬ ਦੀ। ਸੋ ਆਪਾਂ ਹੁਣ ਚੱਲਦੇ ਆਂ। ਵੱਡਾ ਬੈਗ ਆਪਾਂ ਇੱਥੇ ਜਮ੍ਹਾਂ ਕਰਾ ਜਾਂਗੇ ਤੇ ਛੋਟਾ ਆਪਾਂ ਨਾਲ ਲੈ ਜਾਂਗੇ। ਤੇ ਰੂਮ ਬਾਈ ਵਧੀਆ ਸੀਗਾ, ਆਪਾਂ ਜਿੱਥੇ ਰਾਤ ਰੁਕੇ ਸੀ। ਤੇ ਹੁਣ ਚੱਲਦੇ ਆਂ ਆਪਾਂ। 13 ਕਿਲੋਮੀਟਰ ਦੀ ਚੜ੍ਹਾਈ ਹੈ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਜੀ ਦੀ। ਧੁੱਪ ਨਿਕਲੀ ਹੋਈ ਆ, ਬਾਕੀ ਉੱਪਰ ਜਾ ਕੇ ਮੌਸਮ ਦਾ ਕੋਈ ਪਤਾ ਨਹੀਂ। ਇੱਧਰ ਗੋਲੂ ਰੈਡੀ ਹੋ ਰੱਖਿਆ, ਬੋਲਟ ਆਪਣਾ ਸੈਲਫ ਸਟਾਰਟ ਮਾਰਤੀ ਉਹਨੇ। ਲਓ ਹੁਣ ਆਪਾਂ ਖੜੇ ਆਂ ਬਾਈ ਗੋਬਿੰਦ ਘਾਟ, ਤੇ ਇੱਥੋਂ ਆਪਣੀ ਯਾਤਰਾ ਸ਼ੁਰੂ ਹੋ ਜਾਂਦੀ ਆ, ਉਹ ਪੁਲ ਤੋਂ ਹੋ ਜਾਂਦੀ ਆ। ਤੇ ਜਦੋਂ ਇੱਕ ਵਾਰੀ ਇੱਥੇ ਹੜ੍ਹ ਆਇਆ ਸੀ ਬਾਈ, ਇੱਥੇ ਸਾਰੀਆਂ ਗੱਡੀਆਂ ਗੁੱਡੀਆਂ ਰੁੜ ਗਈਆਂ ਸੀ, ਇੱਥੇ ਹੀ ਰੁੜੀਆਂ ਸੀ ਸਾਰੀਆਂ ਗੱਡੀਆਂ ਸੀ, ਪਾਣੀ ਪੂਰਾ ਤੇਜ਼ ਸੀ ਉਦੋਂ। ਬੈਗ ਜਮ੍ਹਾਂ ਕਰਾਉਣ ਲਈ ਲਾਈਨ 'ਚ ਖੜਾ ਸੀ, ਲੇਟ ਹੋ ਗਏ, ਸਾਜਰੇ ਨਿਕਲਿਓ ਤੁਸੀਂ ਜੇ ਆਉਂਗੇ ਤਾਂ। ਜਮ੍ਹਾਂ ਕਰਾਉਣਾ ਬੈਗ ਹੁਣ ਆਪਾਂ। ਗੋਬਿੰਦ ਘਾਟ ਤੇ ਬਾਬੇ ਚਾਹ ਪੀ ਕੇ ਅਸੀਂ ਆ ਗਏ ਹਾਂ ਤੇ ਮੋਟਰ ਕੱਢ ਕੇ ਹੁਣ ਬਾਹਰ ਆਪਾਂ ਚੱਲਦੇ ਹਾਂ ਉੱਪਰ ਗੋਬਿੰਦ ਧਾਮ ਤੇ। ਤੇ ਮੌਸਮ ਹੁਣ ਸਹੀ ਹੋ ਗਿਆ, ਧੁੱਪ ਨਿਕਲ ਆਈ। ਪਹਿਲਾਂ ਸਵੇਰੇ ਇੱਥੇ ਠੰਡ ਸੀਗੀ ਤੇ ਹੁਣ ਠੀਕ ਆ। ਤੇ ਹੁਣ ਮੋਟਰ ਆਪਾਂ ਉੱਪਰ ਜਾ ਕੇ ਲਾਵਾਂਗੇ। ਗੋਲੂ ਕਹਿੰਦਾ ਮੈਂ ਚਲਾਉਣਾ, ਮੈਂ ਕਿਹਾ ਚੱਲ ਤੂੰ ਚਲਾ ਲਾ ਹੁਣ। ਉਹ ਜਮਾ ਉਹ ਥੱਲੇ ਆਏ ਆ, ਉਹ ਉੱਥੋਂ ਆਏ ਆ ਆਪਾਂ ਦੇਖ ਲਓ। ਤੇ ਹੁਣ ਜਾਂਦੇ ਆ ਉੱਪਰ ਵੱਲ ਨੂੰ ਆਪਾਂ। ਉਰੇ ਆ ਕੇ ਮੌਸਮ ਬਦਲ ਗਿਆ। ਪੂਰਨਾ ਗਾਉਂ ਚ ਆ ਗਏ ਤੇ ਆਪਾਂ ਇੱਥੇ ਮੋਟਰਸਾਈਕਲ ਆਪਾਂ ਪਾਰਕਿੰਗ ਚ ਲਾਤੀ। ਇੱਥੇ ਪਾਰਕਿੰਗ ਮੋਟਰਸਾਈਕਲ ਦੀ ਹੈ 200 ਰੁਪਇਆ, ਚਾਹੇ 3 ਦਿਨ ਖੜਾਓ ਚਾਹੇ 4 ਦਿਨ ਖੜਾਓ। ਸੋਟੀਆਂ ਆਪਾਂ ਚੱਕ ਲੀਆਂ ਯਾਤਰਾ ਵਾਸਤੇ, ਉਰੋਂ ਯਾਤਰਾ ਸਟਾਰਟ ਹੋ ਜਾਂਦੀ ਆ। ਜੇ ਕੋਈ ਨਹੀਂ ਆ ਸਕਦਾ ਬਾਈ, ਉਹ ਹੈਲੀਕਾਪਟਰ ਤੇ ਵੀ ਆ ਸਕਦਾ। ਤੇ ਹੈਲੀਕਾਪਟਰ ਲੈਂਦਾ ਉਹ 45 4600 ਰੁਪਇਆ ਲੈਂਦਾ ਉਹ, ਬਸ 2 ਮਿੰਟਾਂ 'ਚ ਲਾ ਕੇ ਮੁੜ ਆਉਂਦਾ। ਆਹ ਕਾਰਡ ਦੀ ਹੋ ਗਈ ਆਪਣੀ ਵੈਰੀਫਾਈ। ਹੁਣ ਆਪਾਂ ਇੱਥੋਂ ਪਿੱਠੂ ਵੀ ਮਿਲ ਜਾਣਗੇ, ਇੱਧਰ ਘੋੜੇ ਵੀ ਮਿਲ ਜਾਣਗੇ, ਆਪਾਂ ਇਹਨਾਂ ਤੇ ਵੀ ਜਾ ਸਕਦੇ ਹੋ ਤੁਸੀਂ। ਜਿਹੜਾ ਬੰਦਾ ਤੋਂ ਨਹੀਂ ਤੁਰਨ 'ਚ ਦਿੱਕਤ ਆਉਂਦੀ ਆ ਤਾਂ ਤੇ ਜਾ ਸਕਦਾ। ਤੇ ਯਾਤਰਾ ਆਪਣੀ ਸਟਾਰਟ ਆ ਸ਼੍ਰੀ ਹੇਮਕੁੰਟ ਸਾਹਿਬ ਦੀ। ਉੱਥੋਂ ਘੁੰਮ ਕੇ ਆਏ ਜਾਣਾ ਪੈਂਦਾ ਉੱਪਰ ਦੀ। ਉਹ ਗੋਲੂ ਆ ਰਿਹਾ ਹੌਲੀ ਹੌਲੀ। ਆਜਾ ਆਜਾ ਗੋਲੂ। ਬਾਈ ਪਾਣੀ ਵੀ ਮਿਲ ਜੂ ਆਪਾਂ ਨੂੰ ਐਦਾਂ ਦਾ। ਤੇ ਕਦਮ ਛੋਟੇ ਛੋਟੇ ਨਾਲ ਹੀ ਚੱਲਿਓ ਤਾਂਹ ਨੂੰ, ਤੇ ਸਾਹ ਘੱਟ ਚੱਲਦਾ ਫਿਰ।
ਜਿਹੜੀ ਪੌੜੀਆਂ ਦੀ ਚੜ੍ਹਾਈ ਉਹ ਔਖੀ ਆ ਥੋੜ੍ਹੀ ਜਿਹੀ। ਨਾਲ ਹੀ ਨਦੀ ਜਾ ਰਹੀ ਆ, ਉਹ ਵਾਟਰਫਾਲ ਝਰਨਾ ਬਾਈ, ਦੇਖੋ ਤੁਸੀਂ। ਸੰਗਤ ਆ ਰਹੀ ਆ, ਜਾ ਰਹੀ ਆ ਸੰਗਤ। ਸੂਰਜ ਜਮਾਂ ਸਿਰ ਤੇ ਆ ਗਿਆ ਤੇ ਧੁੱਪ ਪੂਰੀ ਗਾਡੀ ਕੱਢੀ ਹੋਈ ਆ। ਇੱਧਰ ਬਾਈ ਪਿੱਠੂ ਲਈ ਜਾਂਦਾ ਤੇ ਜਾਂਦੇ ਆ ਫਿਰ ਐ, ਇਹ ਤੋਂ ਨਹੀਂ ਤੁਰਿਆ ਜਾਂਦਾ। ਲੈ ਵੀ ਆਪਾਂ ਚੜ੍ਹਾਈ ਚੜ੍ਹੀ ਜਾਂਦੇ ਆ ਤੇ ਗੋਲੂ ਆਪਣਾ ਪਿੱਛੇ ਆ। ਗੋਲੂ ਆਉਂਦਾ ਹੌਲੀ ਹੌਲੀ, ਸਰੀਰ ਉਹਦਾ ਥੋੜ੍ਹਾ ਹੈਵੀ ਆ, ਤਾਂ ਕਰਕੇ। ਗੁੜੀਆ ਦਰਸ਼ਨ ਕਰਕੇ ਆਈ ਆ। ਆਪਾਂ ਗੋਲੂ ਦੀ ਵੇਟ ਕਰਦੇ ਆ ਇੱਥੇ ਖੜ੍ਹ ਕੇ ਤੇ ਗੋਲੂ ਆਉਂਦਾ। ਤੇ ਗੋਲੂ ਉਹ ਆਉਂਦਾ ਪਿੱਛੇ ਹੌਲੀ ਹੌਲੀ।
ਤਾਂ ਕਹਿੰਦੇ 2 ਘੰਟੇ ਦਿੰਦਾ।
ਲੈ ਵੀ ਅੱਧਾ ਘੰਟਾ ਹੋ ਗਿਆ ਬਈ ਆਪਾਂ ਨੂੰ ਤੁਰਿਆਂ ਨੂੰ ਉੱਥੋਂ। ਅੱਧੀ ਕੁ ਆਹ ਚੜ੍ਹਾਈ ਆ, ਫਿਰ ਦੂਜੀ ਸਿੰਪਲ ਚੜ੍ਹਾਈ ਹੋ ਜੂ ਤਾਂਹ ਵਾਲੀ। ਜਾਂਦੀ ਆ ਸੰਗਤ ਹੌਲੀ ਹੌਲੀ। ਛੋਟੇ ਕਦਮ ਰਿਹਾ ਕਰੋ, ਤੁਰਿਆ ਕਰੋ ਬਈ, ਫਿਰ ਸਾਹ ਨਹੀਂ ਚੜ੍ਹਦਾ। ਸਵੇਰ ਦੇ ਬਾਈ ਤੁਰੇ ਹੋਏ ਆ ਤੇ ਪਹਿਲੀ ਬ੍ਰੇਕ ਲੈ ਰਹੇ ਹੁਣ ਆਪਾਂ। ਤੇ ਪਾਣੀ ਪੂਣੀ ਪੀਂਦੇ ਆ। ਗੋਲੂ ਨੇ ਐਨਕਾਂ ਲਾ ਲਈਆਂ, ਕਹਿੰਦਾ ਧੁੱਪ ਬਹੁਤ ਪੈਂਦੀ ਆ।
ਬਹੁਤ ਧੁੱਪ ਆ ਗਈ।
ਲੈ, ਇਹ ਘੱਟ ਆ ਕਿਸੇ ਨਾਲ। ਆ ਦੁਕਾਨਾਂ ਆ ਗਈਆਂ ਬਾਈ ਕਿਲੋਮੀਟਰ ਤੇ। ਇੱਥੇ ਖਾ ਪੀ ਸਕਦੇ ਆ, ਸਾਰਾ ਸਮਾਨ ਲੈ ਸਕਦੇ ਆ ਜਾਂ ਕੋਲਡ ਡਰਿੰਕ ਵਗੈਰਾ। ਆ ਬਾਈ ਇਸ਼ਾਰੇ ਕਰ ਰਿਹਾ। ਗੋਬਿੰਦ ਘਾਟ ਤੋਂ ਬਾਈ ਆਪਾਂ 5 ਕਿਲੋਮੀਟਰ ਆ ਗਏ ਆ ਤੇ ਸਫ਼ਰ ਆਪਣਾ ਚੱਲਦਾ ਕੰਟੀਨਿਊ ਹੀ ਆ। ਫੁੱਲਾਂ ਤੋਂ ਆਪਾਂ ਬਾਈ 2 ਕਿਲੋਮੀਟਰ ਆ ਗਏ ਆ ਤੇ 13 ਕਿਲੋਮੀਟਰ ਦਾ ਪੂਰਾ ਟਰੈਕ ਆ। ਤੇ ਟਰੈਕ ਆਪਾਂ ਕਰ ਰਹੇ ਹਾਂ, ਚੜ੍ਹ ਰਹੇ ਹਾਂ। ਡੰਡੇ ਜ਼ਰੂਰੀ ਆ ਬਾਈ ਯਾਰ, ਡੰਡੇ ਲੈ ਲਿਓ।
ਯਾਰ ਇਹਦੇ ਤੇ ਹੈਰਾਨੀ ਵਾਲੀ ਗੱਲ।
ਜਾਂਦੇ ਪਏ ਆਪਾਂ। ਰਾਹ ਇਦਾਂ ਦੇ ਆ ਬਾਈ, ਦੇਖ ਸਕਦੇ ਤੁਸੀਂ ਵੀਡੀਓ ਵਿੱਚ ਪੱਥਰਾਂ ਦੇ। ਤੇ ਸੰਗਤ ਚੜ੍ਹੀ ਜਾਂਦੀ ਆ, ਕੋਈ ਸ਼ਾਰਟਕਟ ਲਈ ਜਾਂਦਾ। ਆਪਾਂ ਉੱਥੇ ਰੁਕਾਂਗੇ। ਸਤਿ ਸ੍ਰੀ ਅਕਾਲ। ਇੱਧਰ ਬਾਈਆਂ ਨੇ ਖੱਚਰ ਕੀਤੇ ਹੋਏ ਆ, ਆਪਾਂ ਪੈਦਲ। ਇਹ ਯਾਰ ਇੱਕਦਮ ਥੱਲੇ ਨੂੰ ਵੀ ਚੜ੍ਹਾਈ ਐ ਹੋ ਜਾਂਦੀ ਆ, ਫਿਰ ਇੱਕਦਮ ਉੱਪਰ ਨੂੰ ਐ ਚੜ੍ਹਾਈ ਆ ਇਹ ਹੇਮਕੁੰਟ ਸਾਹਿਬ ਦੀ ਚੜ੍ਹਾਈ। ਜੈਕਾਰੇ ਲਾਉਂਦੀ ਸੰਗਤ ਆ ਰਹੀ ਆ ਸਾਰੀ ਪਿੱਛੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇੱਧਰ ਨਦੀ ਆ ਗਈ ਆਪਾਂ ਨੂੰ ਆਹ ਬਈ। ਉਰੇ ਫੇਰ ਖਾਣ ਪੀਣ ਵਾਸਤੇ, ਸਮਾਨ ਵਾਸਤੇ ਦੁਕਾਨਾਂ ਆ ਗਈਆਂ। ਜਿਉਂ ਜਿਉਂ ਉੱਪਰ ਆਈ ਜਾਂਦੇ ਤੇ ਚੀਜ਼ਾਂ ਦੇ ਰੇਟ ਵਧੀ ਜਾਂਦੇ ਆ। ਆ ਪੈਪਸੀ 50 ਰੁਪਏ ਦੀ ਐਡੀ ਕੀ, ਇਹ ਬਹੁਤ ਮਹਿੰਗੀ ਆ ਚੀਜ਼ ਆ। ਸਮਾਨ ਕਿਉਂਕਿ ਉੱਪਰ ਔਖਾ ਹੋਣਾ ਨਾ, ਤਾਂ ਕਰਕੇ ਮਹਿੰਗਾ ਹੀ ਸਾਰਾ ਸਮਾਨ। ਪੂਰਾ ਫੁੱਲ ਬਿਜ਼ਨਸ ਬਣਾ ਰੱਖਿਆ ਕਮਾਉਣ ਦਾ ਇਹਨਾਂ ਨੇ। ਇਹ ਰੱਖਿਆ। ਲੈ ਇੱਥੋਂ ਫੇਰ ਬਾਈ ਚੜ੍ਹਾਈ ਸਟਾਰਟ ਹੋ ਗਈ। ਨੱਕ ਉਰੇ ਠੰਡਾ ਠੰਡਾ ਹੋ ਜਾਂਦਾ ਬਈ ਉੱਪਰ, ਕਿਉਂਕਿ ਠੰਡੀ ਹਵਾ ਚੱਲ ਰਹੀ ਆ, ਆਉਂਦੀ ਆ। ਉਰੇ ਆ ਕੇ ਰਸਤਾ ਘਟ ਜਾਂਦਾ ਥੋੜਾ ਜਿਹਾ, ਸਾਹ ਵੀ ਫੁੱਲ ਜਾਂਦਾ। ਦੇਖੋ ਤੁਸੀਂ ਅੱਗੇ ਵੰਨ ਵੀ ਰਹਿ ਜਾਂਦਾ, ਰਸਤਾ ਚ ਘੱਟ ਹੀ ਆ ਬਈ ਰਾਹ। ਜਮਾਂ ਫੇਰ ਢਲਾਣ ਆ ਗਈ ਥੱਲੇ ਨੂੰ ਹੁਣ। ਐਦਾਂ ਦੇ ਰਾਹ ਨੇ ਬਾਈ ਹੇਮਕੁੰਟ ਸਾਹਿਬ ਨੂੰ ਜਾਣ ਵਾਸਤੇ ਰਸਤਾ ਜਿਹੜਾ। ਇਧਰਲੇ ਪਾਸੇ ਨਹਿਰ ਆ ਤੇ ਠੰਡੀ ਠੰਡੀ ਹਵਾ ਚੱਲਣ ਲੱਗ ਗਈ ਵਾ ਆਪਾਂ ਨੂੰ। ਕਿਰਪਾ ਹੋ ਗਈ ਬਾਬਿਆਂ ਦੀ। ਤੇ ਗੋਲੂ ਹੈਗਾ ਯਾਰ ਆਪਣਾ ਪਿੱਛੇ, ਉਹ ਹੌਲੀ ਹੌਲੀ ਤੁਰਦਾ ਤੇ ਆਪਾਂ ਜਾ ਰਹੇ ਹਾਂ ਅੱਗੇ। ਅੱਗੇ ਜਾ ਕੇ ਉਹਦੀ ਵੇਟ ਕਰ ਲਾਂਗੇ ਉੱਥੇ ਰੁਕ ਕੇ। ਆਇਆ ਕਰੋ ਯਾਰ ਘੁੰਮਣ ਫਿਰਨ ਬਾਈ, ਜਗ੍ਹਾ ਦੇਖਿਆ ਕਰੋ ਆਪਣੇ ਵਾਸਤੇ। ਗੁਰੂ ਸਾਹਿਬ ਆਪਣੇ ਵਾਸਤੇ ਛੱਡ ਕੇ ਗਏ ਆ ਜਗ੍ਹਾ, ਆਪਾਂ ਆਉਂਦੇ ਨਹੀਂ। ਆਇਆ ਕਰੋ ਯਾਰ ਸਾਰੇ ਜਾਣੇ, ਬਹੁਤ ਸੰਗਤ ਆਉਂਦੀ ਹੈ ਦੇਖੋ। ਉਰੇ ਬਹਿ ਗਏ ਬਾਬਾ, 10 ਮਿੰਟ ਦਮ ਲੈਣ ਲਈ ਬਹਿ ਗਏ ਆ। ਉਹ ਚੜਾਈ ਖੜੀ ਸੀਗੀ, ਤਾਂ ਕਰਕੇ ਦਮ ਲੈਂਦੇ ਆ। ਇੱਥੇ ਬਣੇ ਹੋਇਆ ਦਮ ਲੈਣ ਵਾਸਤੇ ਆ, ਸੰਗਤਾਂ ਵਾਸਤੇ ਬੈਠਣ ਵਾਸਤੇ ਜਗ੍ਹਾ। ਉਹਨੂੰ ਵੀ ਥੱਕ ਗਿਆ, ਕਹਿੰਦਾ ਬਹਿਣਾ, ਮੈਂ ਕਿਹਾ ਚੱਲ ਬਹਿ ਜਾਂਦੇ ਆ। ਆਪਾਂ ਉੱਥੋਂ ਬਹਿ ਕੇ ਹੁਣ ਤੁਰ ਪਏ ਆ ਤੇ 5 ਕਿਲੋਮੀਟਰ ਰਹਿ ਗਿਆ ਉਰੋਂ ਗੋਬਿੰਦ ਧਾਮ, ਜਿੱਥੇ ਰੁਕਾਂਗੇ ਜਾ ਕੇ ਆਪਾਂ। ਉੱਥੇ ਰੈਸਟ ਕਰਕੇ ਫਿਰ ਕੱਲ ਨੂੰ ਚੜ੍ਹਾਈ ਚੜਾਂਗੇ ਪੂਰੀ ਆਪਾਂ। ਤੇ ਜਾਂ ਸੰਗਤ ਆਉਂਦੀ ਜਾਂਦੀ ਮਿਲੂ ਤੁਹਾਨੂੰ ਬਹੁਤ ਰਸਤੇ 'ਚ। ਜਿਵੇਂ ਪਿੱਠੂ 'ਚ ਲਿਆ ਰਿਹਾ ਬਾਈ ਕਿਸੇ ਨੂੰ। ਆ ਫੇਰ ਬਾਬੇ ਨਾਰਮਲ ਰਸਤਾ ਆ ਗਿਆ ਜਮਾਂ, ਜਿਹੜਾ ਨਾਰਮਲ ਰਸਤਾ, ਗਾਂਹ ਜਾ ਕੇ ਫੇਰ ਚੜਾਈ। ਇਧਰ ਦੋ ਰਸਤੇ ਹੋ ਗਏ ਬਾਬੇ, ਹੁਣ ਅਸੀਂ ਕੰਫਿਊਜ਼ ਹੋ ਗਏ ਵੀ ਕਿੱਧਰ ਜਾਈਏ। ਇੱਕ ਆਹ ਰਸਤਾ, ਇੱਕ ਆਹ ਉੱਪਰ ਦੀ ਆ। ਦੇਖਦੇ ਆ ਕਿੱਧਰ ਦੀ ਜਾਂਦੇ ਆ, ਸੋਚਦੇ ਆ ਹੁਣ ਅਸੀਂ। ਤੇ ਆਪਾਂ ਆਹ ਰਸਤਾ ਰੱਖ ਲਿਆ ਉੱਪਰ ਵਾਲਾ ਬਈ, ਉਹ ਦੂਰ ਸੀ। ਸਤਿ ਸ੍ਰੀ ਅਕਾਲ। ਸੰਗਤ ਆਉਂਦੀ ਆ ਬਈ ਜੈਕਾਰੇ ਲਾਉਂਦੀ। ਤੇ ਇੱਧਰ ਖਾਣ ਪੀਣ ਦੀਆਂ ਦੁਕਾਨਾਂ। ਇੱਧਰ ਗੋਲੂ ਤੁਰਿਆ ਜਾਂਦਾ, ਮੈਂ ਵੀ ਵੈਸੇ ਤੁਰਿਆ ਹੀ ਜਾਂਦਾ। ਤੇ ਖਾ ਪੀ ਸਕਦੇ ਹੋ, ਉੱਥੋਂ ਵਿਊ ਲੈ ਸਕਦੇ ਹੋ ਵਧੀਆ ਤੁਸੀਂ ਖਾਣ ਪੀਣ ਵਾਸਤੇ।
ਉਹ ਵਾਲਾ ਪੁਲ ਚੜ੍ਹਨਾ ਬਈ, ਸਾਹਮਣੇ ਦੇਖ ਸਕਦੇ ਹੋ ਤੁਸੀਂ ਉਹ ਵਾਲਾ ਪੁਲ। ਨਦੀ ਪੂਰੀ ਫੁੱਲ ਤੇਜ਼ ਚੱਲਦੀ ਪਈ ਆ। ਪਾਣੀ ਦੀ ਆਵਾਜ਼ ਸੁਣੋ ਕਿੰਨੀ ਤੇਜ਼ ਆ ਬਈ ਪਾਣੀ। ਆਹ ਪਹਾੜ ਦੇ ਪਰਲੀ ਸਾਈਡ ਜਾਣਾ ਆਪਾਂ। ਜਿਹੜਾ ਆਹ ਰਸਤਾ ਬਈ ਸਹੀ ਆ, ਇਹ ਇਦਾਂ ਦਾ ਰਸਤਾ। ਜਿਹੜਾ ਉਧਰਲਾ ਰਸਤਾ ਉਹਦੀ ਚੜ੍ਹਾਈ ਜ਼ਿਆਦਾ ਗਈ ਤੇ ਇਹਦੀ ਇਦਾਂ ਦੀ ਆ, ਨਦੀ ਕੋਲ ਦੀ ਆਂਦਾ। ਨਦੀ ਪੂਰੀ ਫੁੱਲ ਤੇਜ਼ ਚੱਲਦੀ ਪਈ ਆ। ਖੜਕਾ ਸੁਣੋ ਪਾਣੀ ਦਾ ਬਈ। ਉਹ ਬਾਕੀ ਸੰਗਤ ਉਹ ਜਾਂਦੀ ਪਈ ਆ। ਜਿਹੜਾ ਆਹ ਵਾਲਾ ਪੁਲ ਆ, ਇਹ ਪੁਰਾਣਾ ਗਾ ਤੇ ਉਹ ਨਵਾਂ ਪੁਲ ਬਣਿਆ ਬਾਈ, ਉੱਧਰ ਦੀ ਦੇਖ ਸਕਦੇ ਹੋ ਜਿਹੜਾ। ਆ ਬਾਈ ਲੈ ਲਿਆ ਵਲੌਗ ਚ ਆਪਾਂ, ਹੱਸ ਰਿਹਾ, ਸਮਾਈਲ ਦੇ ਰਿਹਾ। ਇੱਧਰ ਤੁਸੀਂ ਪਹਾੜ ਚੈੱਕ ਕਰੋ ਸਾਹਮਣੇ, ਪੁਰਾਣਾ ਪੁਲ ਆ ਇਹ ਤੇ ਥੱਲੇ ਨਦੀ ਪੂਰੀ ਫੁੱਲ ਤੇਜ਼ ਚੱਲਦੀ ਆ। ਤੇ ਆਹ ਜਿਹੜੀਆਂ ਤੁਸੀਂ ਆਹ ਪਹਾੜੀਆਂ ਦੇਖ ਰਹੇ ਹੋ ਆਸੇ ਪਾਸੇ, ਸਾਰੀ 'ਚ ਬਰਫ਼ ਪੈ ਜਾਂਦੀ ਆ ਬਈ। ਅਕਤੂਬਰ ਤੱਕ ਹੀ ਖੁੱਲ੍ਹਾ ਹੈ ਕਿਤੇ, ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਆ ਜਿਓ ਜਿਹਨੇ ਆਉਣਾ, ਅਕਤੂਬਰ 'ਚ ਬੰਦ ਹੋ ਜਾਂਦਾ, ਸਾਰੀਆਂ ਪਹਾੜੀਆਂ ਬਰਫ਼ ਨਾਲ ਹੋ ਜਾਂਦੀਆਂ। ਇੱਥੇ ਰੁਕ ਗਏ ਤੇ ਪਰੌਂਠਾ ਖਾਣ ਲੱਗ ਗਏ ਤੇ 11 ਵੱਜ ਗਏ, 9 ਵਜੇ ਚੱਲੇ ਜੀ ਅਸੀਂ। ਪਰੌਂਠੇ ਪਰੂੰਠੇ ਖਾਂਦੇ ਆ, ਫਿਰ ਅੱਗੇ ਚੱਲਦੇ ਆ। ਗੋਲੂ ਦਾ ਇਹ ਜਿਹਾ ਕੁਝ ਹੀ ਖਾਂਦਾ ਇੱਥੇ, ਪੀਨਟਸ।
ਪੀਨਟ।
ਇਹੀ ਖਾਂਦਾ ਇਹ ਬਸ।
ਕੰਮ ਆਉਣਗੇ।
ਇਹੀ ਖਾਂਦਾ ਇਹ। ਇੱਧਰ ਘੋਆ। ਪਰੌਂਠਾ ਆ ਗਿਆ ਆਪਣਾ। ਪਹਾੜਾਂ ਦੇ ਵਿੱਚ ਬਹਿ ਕੇ ਪਰੌਂਠਾ ਖਾਂਦੇ ਆ, ਪਹਾੜਾਂ ਦੇ ਵਿੱਚ ਬਹਿ ਕੇ। ਪਰੌਂਠੇ ਖਾ ਕੇ ਬਾਬੇ ਹੁਣ ਤੁਰ ਪਏ ਆਪਾਂ। ਪਰੌਂਠਾ ਦਿੱਤਾ ਆਪਾਂ ਨੂੰ 7 ਦਾ। ਇੱਥੇ ਵੀ ਬਰਫ਼ ਪੈ ਜਾਂਦੀ ਆ ਅਕਤੂਬਰ 'ਚ ਪੂਰੀ। ਅਕਤੂਬਰ 'ਚ ਬੰਦ ਹੋ ਜਾਣਗੇ ਕਵਾੜ ਬਈ ਸਾਰੇ। ਉਦੋਂ ਪਹਿਲਾਂ ਪਹਿਲਾਂ ਆਹ ਠੀਕ ਆ, ਯਾਤਰਾ ਕਰਨ ਦਾ ਟਾਈਮ ਸਹੀ ਆ ਬਈ ਹੁਣ। ਉਦੋਂ ਬਾਅਦ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਫਿਰ। ਹੁਣ ਪੂਰਾ ਵਧੀਆ ਮੌਸਮ ਆ, ਨਾ ਬਾਹਲੀ ਗਰਮੀ ਆ ਤੇ ਨਾ ਬਾਹਲੀ ਠੰਡ ਆ। ਪੁਲ ਰਹਿ ਗਿਆ ਆਪਾਂ ਤੋਂ ਥੱਲੇ, ਆਪਾਂ ਪੁਲ ਦੇ ਥੱਲੇ ਤੇ ਆਏ ਆ। ਉਹ ਕੋਈ ਨਹਾਈ ਜਾਂਦਾ ਪਾਣੀ 'ਚ ਯਾਰ, ਐਂ ਨਾ ਨਹਾਇਆ ਕਰੋ ਭਰਾਵੋ। ਉੱਥੇ ਨਹਾਈ ਜਾਂਦਾ ਕੋਈ, ਤੇਜ਼ ਬਹੁਤ ਆ ਪਾਣੀ। ਜਦੋਂ ਦਾ ਪੁਲ ਪਾਰ ਕੀਤਾ ਉਦੋਂ ਦੀ ਬਈ ਖੜ੍ਹੀ ਚੜ੍ਹਾਈ ਆ ਪੂਰੀ ਫੁੱਲ। ਤੇ ਵਿੱਚ ਦੀ ਆ ਸ਼ਾਰਟਕਟ ਰਸਤੇ ਵੀ ਆ ਤੇ ਨਾਰਮਲ ਰਸਤੇ ਵੀ ਆ। ਆ ਜਵਾਕ ਵੀ ਆਪਾਂ ਨਾਲ ਰਲਾ ਲਿਆ। ਨਹੀਂ ਇਹ ਘੋੜੇ ਤੇ ਬਹਿੰਦਾ ਸੀ, ਮੈਂ ਕਿਹਾ ਨਹੀਂ ਨਹੀਂ, ਨਾਲ ਹੀ ਆ ਜਾ। ਇੱਕ ਆ ਸ਼ਾਰਟਕਟ, ਆਪਾਂ ਹੀ ਨਹੀਂ ਜਾਂਦੇ, ਆਪਾਂ ਮੇਨ ਰਾਹ ਹੀ ਚੱਲਾਂਗੇ ਆਹ ਵਾਲਾ। ਆਹ ਸ਼ਾਰਟਕਟ ਆ। ਦੇਖ ਬਾਬਾ ਕਿੰਨੀ ਦੂਰ ਆ ਕੇ ਬੈਠਾ ਸਾਡਾ। ਪਹੁੰਚ ਗਏ ਬਸ ਬਈ, ਰਹਿ ਗਿਆ ਇੱਥੋਂ 2 ਕਿਲੋਮੀਟਰ। ਆ ਬੱਚਾ ਨਾਲ ਹੀ ਆ। ਹੋਰ ਪਾ ਕੀ ਹਾਲ ਆ?
ਵਧੀਆ ਬਾਈ, ਵਧੀਆ।
ਵਧੀਆ ਬਾਈ ਕਹਿੰਦਾ ਵਧੀਆ। ਆ ਜਾਓ, ਆ ਜਾਓ।
ਉਰੇ ਬ੍ਰੇਕ ਲੈਤੀ ਆਪਾਂ ਤੇ ਉਰੇ ਪਾਣੀ ਦੀ ਬੋਤਲ 50 ਰੁਪਏ ਦੀ ਤੇ ਕੋਕ ਦੀ 60 ਰੁਪਏ ਦੀ ਆ ਤੇ ਆ 20 ਰੁਪਏ ਵਾਲਾ ਕੁਰਕੁਰਾ, 10 ਰੁਪਏ ਵਾਲਾ ਕੁਰਕੁਰਾ ਪੈਕਟ ਤੇ 20 ਰੁਪਏ ਦਾ। ਲੈ ਇੱਥੋਂ ਬਾਈ 1.5 ਕਿਲੋਮੀਟਰ ਰਹਿ ਗਿਆ। ਬਸ ਚੜ੍ਹੀ ਜਾਂਦੇ ਹੌਲੀ ਹੌਲੀ, ਪਹੁੰਚ ਜਾਂਗੇ। ਸੰਗਤ ਮੂਹਰੇ ਆ ਜਾਂਦੀ ਆ। ਆਹ ਚੜ੍ਹਾਈ ਥੋੜ੍ਹੀ ਜਿਹੀ ਔਖੀ ਆ, ਆਹ ਵਾਲੀ ਖਰੀ ਚੜ੍ਹਾਈ ਆ ਨਾ, ਤਾਂ ਕਰਕੇ ਔਖੀ ਆ ਚੜ੍ਹਾਈ। ਲੈ ਉਰੇ ਆਕਸੀਜਨ ਘੱਟ ਆ ਬਾਈ, ਸਾਹ ਫੁੱਲ ਚੜ੍ਹਦਾ, ਤਾਂ ਰੁਕ ਰੁਕ ਕੇ ਜਾਂਦੇ ਆਪਾਂ ਤਾਂ। ਇੱਥੋਂ ਤਾਂ ਥੋੜ੍ਹਾ ਹੀ ਰਹਿ ਗਿਆ। ਆਹ ਦੇਖ ਲੈ ਬਾਈ, ਪਿੱਠੂ ਲੱਦੀ ਜਾਂਦੇ ਆ ਤੇ ਸਾਡੇ ਇੱਕ ਇੱਕ ਬੈਗ ਪਾਇਆ ਹੋਇਆ ਬਈ, ਬਸ ਹੁਣ ਦਾ ਕੰਮ ਹੋਇਆ ਪਿਆ। ਆਹ ਬੰਦਾ ਯਾਰ ਬੈਗ ਹੀ ਨਹੀਂ ਚੱਕ ਰਿਹਾ ਗੋਲੂ ਯਾਰ, ਗਲਤ ਗੱਲ ਹੈ ਜੀ। ਲੈ ਲਿਆ ਕੰਮ। ਖਾਸਾ ਖਿੱਚ ਕੇ ਆ ਗਏ ਅਸੀਂ, ਸਵੇਰ ਦੀ ਵਾਟ ਵਾਹਵਾ ਖਿੱਚਿਆ ਏ। ਲੋ ਬਾਈ, 5 ਘੰਟੇ ਹੋ ਗਏ ਆਪਾਂ ਨੂੰ ਚੱਲੇ ਆਇਆਂ ਨੂੰ ਤੇ ਇੱਥੋਂ ਬਸ 1 ਕਿਲੋਮੀਟਰ ਰਹਿ ਗਿਆ, ਉੱਥੇ ਜਾ ਕੇ ਰੁਕਦੇ ਆ, ਕਰਦੇ ਆ ਰੈਸਟ ਥੋੜ੍ਹੀ ਜਿਹੀ ਤੇ ਕੱਲ੍ਹ ਨੂੰ ਜਾਵਾਂਗੇ ਹੇਮਕੁੰਟ ਦਰਬਾਰ ਸਾਹਿਬ ਦਰਸ਼ਨਾਂ ਲਈ। ਜਾਂਦੇ ਪਏ ਹੌਲੀ ਹੌਲੀ। ਇੱਧਰ ਸੰਗਤ ਰੈਸਟ ਕਰਦੀ ਪਈ ਆ, ਜਾਂਦੇ ਪਿਆ ਹੌਲੀ ਹੌਲੀ ਸਾਰੇ। ਪਿੱਛੇ ਵੀ ਆਉਂਦੀ ਪਈ ਆ ਸੰਗਤ ਤੇ ਉਹ ਪਹਾੜਾਂ ਤੇ ਬਰਫ਼ ਪਈ ਹੋਈ ਆ, ਤੁਸੀਂ ਦੇਖੋ। ਲੈ ਹੈਲੀਪੈਡ ਆ ਗਿਆ ਬਾਬੇ, ਪਹੁੰਚ ਗਏ ਆਪਾਂ ਜਿੱਥੇ ਪਹੁੰਚਣਾ ਸੀ ਸਹੀ। ਇੱਥੇ ਰੁਕਾਂਗੇ ਤੇ ਇੱਥੋਂ ਫਿਰ ਸਵੇਰੇ ਦਰਸ਼ਨਾਂ ਵਾਸਤੇ ਚੱਲਾਂਗੇ। ਇੱਥੇ ਵੀ ਰਹਿਣ ਨੂੰ ਜਗ੍ਹਾ ਹੈਗੀ ਆ, ਬਾਕੀ ਜਾ ਕੇ ਦੇਖਦੇ ਆ। ਇੱਧਰ ਦੇਖੋ, ਚੈੱਕ ਕਰੋ। ਉਰੇ ਬਹਿ ਗਏ ਆ। ਆਹ ਹੈਗੀ ਆ ਬਈ ਹੈਲੀਪੈਡ, ਇੱਥੇ ਹੈਲੀਕਾਪਟਰ ਲੈਂਡ ਹੁੰਦਾ। ਇਹ ਤੋਂ ਗਾਂਹ ਸੰਗਤ ਨੂੰ ਵੀ ਫਿਰ ਤੁਰ ਕੇ ਜਾਣਾ ਪੈਂਦਾ, ਧੁਰ ਨਹੀਂ ਲੈ ਕੇ ਜਾਂਦੇ ਬਈ। ਐਵੇਂ ਲਿਆਉਂਦੇ ਆ ਸਮਾਨ ਬਈ, ਇਹ ਦੇਖੋ। ਪਰ ਇੱਥੇ ਆ ਕੇ ਮਹਿੰਗਾ ਵੇਚਦੇ ਆ ਸਮਾਨ ਇਹ। ਲੈ ਬਈ ਪਹੁੰਚ ਗਏ ਆਪਾਂ ਤੇ ਇੱਥੇ ਵੀ ਰੁਕ ਸਕਦੇ ਤੁਸੀਂ ਟੈਂਟਾਂ ਵਿੱਚ। ਸਾਹ ਬਹੁਤ ਫੁੱਲਦਾ ਯਾਰ। ਉੱਪਰ ਨੂੰ ਜਾਂਦੇ ਆ ਜਦੋਂ। ਹੇਮਕੁੰਟ ਰਹਿ ਗਿਆ ਇੱਥੋਂ 7 ਕਿਲੋਮੀਟਰ। ਇੱਥੋਂ ਬਾਈ ਘੋੜੇ ਥੱਲੇ ਜਾਂਦੇ ਆ, ਲੈਂਦੇ ਆ 2000 ਰੁਪਇਆ, ਸਾਰੇ ਘੋੜੇ ਇੱਥੋਂ ਸ਼ੁਰੂ ਹੁੰਦੇ ਆ। ਤੇ ਆਪਾਂ ਪਹੁੰਚ ਗਏ ਗੋਬਿੰਦ ਧਾਮ ਤੇ ਇੱਥੇ ਜਾ ਕੇ ਦੇਖਦੇ ਆ ਰੂਮ ਮਿਲਦਾ ਕਿ ਨਹੀਂ। ਬਾਕੀ ਯਾਰ ਸਾਹ ਫੁੱਲਦਾ ਇੱਥੇ ਆ ਕੇ, ਆਪਦੀ ਫਿਟਨੈਸ ਵਧੀਆ ਰੱਖਿਆ ਕਰੋ, ਵਧੀਆ ਖਾਇਆ ਪੀਆ ਕਰੋ ਯਾਰ। ਬਾਬਾ ਉਤਰ ਗਿਆ ਘੋੜੇ ਤੋਂ।
ਆ ਇੱਥੇ ਦੁਕਾਨਾਂ ਨੇ, ਰੂਮ ਦਾ ਪਤਾ ਕਰਦੇ ਆ ਜਾ ਕੇ। ਉਹ ਸਾਹਮਣੇ ਆ ਗਿਆ ਗੁਰਦੁਆਰਾ ਇੱਧਰ ਬਈ। ਇੱਥੇ ਤੁਸੀਂ ਹੋਟਲ ਵਗੈਰਾ ਵੀ ਲੈ ਸਕਦੇ ਹੋ ਬਾਈ, ਹੈਗੇ ਨੇ ਸਾਰੇ ਆਹ ਲਾਈਨ 'ਚ ਹੋਟਲ ਨੇ। ਆ ਕਮਰੇ ਕਹੀ ਜਾਂਦਾ, ਕਮਰੇ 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 ਕਹੀ ਜਾਂਦੇ ਆ ਇੱਥੇ। ਦੇਖਦੇ ਆ ਜੇ ਗੁਰਦੁਆਰੇ ਮਿਲਦਾ ਠੀਕ ਹੈ ਗੁਰਦੁਆਰਾ, ਨਹੀਂ ਤੇ ਇੱਥੇ ਦੇਖ ਲਾਂਗੇ। ਮੀਂਹ ਸਟਾਰਟ ਹੋ ਗਿਆ ਵੀ ਉੱਪਰ ਆ ਕੇ। ਤੇ ਦੇਖਦੇ ਆ ਇੱਥੇ ਰੇਨਕੋਟ ਲੈਂਦੇ ਆਪਾਂ। ਲੈ ਵੀ ਗੁਰਦੁਆਰਾ ਪਹੁੰਚ ਗਏ ਬਾਈ, ਗੋਬਿੰਦ ਧਾਮ ਪਹੁੰਚ ਗਏ ਤੇ ਟਾਈਮ ਹੋ ਗਿਆ ਬਈ 3:12। ਇੱਥੇ ਅੰਦਰ ਜਾ ਕੇ ਵੇਖਦੇ ਆ, ਰੂਮ ਦਾ ਪਤਾ ਕਰਦੇ ਆ। ਮੀਂਹ ਪੈਣਾ ਸਟਾਰਟ ਹੋ ਗਿਆ ਸੀ। ਲੈ ਬਾਬੇ, ਹੁਣ ਬੱਦਲ ਆ ਗਏ ਨੇ, ਮੌਸਮ ਖਰਾਬ ਹੋ ਗਿਆ ਥੋੜਾ ਜਿਹਾ ਇੱਥੇ ਦੇਖੋ। ਲੈ ਬਾਬੇ, ਉਹ ਗੁਰਦੁਆਰੇ ਤਾਂ ਬਈ ਆਪਾਂ ਨੂੰ ਰੂਮ ਮਿਲਿਆ ਨਹੀਂ ਤੇ ਇੱਥੇ ਰੂਮ ਲੈ ਲਿਆ ਆਪਾਂ 2000 ਦਾ ਤੇ ਰੂਮ ਤਾਂ ਠੀਕ ਠਾਕ ਹੀ ਆ। ਉਹ ਜੂਨ ਤੋਂ ਬਾਅਦ ਆਇਓ ਤੇ ਉਦੋਂ ਸਸਤਾ ਹੁੰਦਾ, ਆਹੀ ਰੂਮ ਤੁਹਾਨੂੰ 1000 ਚ ਮਿਲੂ ਤੇ ਹੁਣ ਇਹ 2000 ਚ ਮਿਲਿਆ। ਇੱਦਾਂ ਦਾ ਰੂਮ ਆਪਾਂ ਨੂੰ ਮਿਲਿਆ ਜਿਹੜਾ ਠੀਕ ਠਾਕ ਜਿਹਾ ਹੀ ਆ ਬਸ। ਦਰਬਾਰ ਸਾਹਿਬ ਜਾਂਦੇ ਆ ਬਈ ਅੰਦਰ ਦਰਸ਼ਨ ਕਰਨ ਲਈ। ਇੱਧਰ ਸੰਗਤ ਬੈਠੀ ਆ। 6:30 ਹੋ ਗਿਆ ਬਈ ਸ਼ਾਮ ਦੇ ਤੇ ਮਾਹੌਲ ਦੇਖੋ ਇੱਥੇ ਤੁਸੀਂ। ਥੋੜੀ ਥੋੜੀ ਠੰਡ ਆ ਮਿੰਨੀ ਮਿੰਨੀ ਹਜੇ ਤਾਂ। ਹੁਣ ਮੌਸਮ ਸਾਫ਼ ਹੋ ਗਿਆ ਤੇ ਉਹ ਝਰਨਾ ਦੇਖੋ ਉਧਰ ਬਈ, ਦਿਖਾਉਣੇ ਆ ਤੁਹਾਨੂੰ ਜ਼ੂਮ ਕਰਕੇ। ਵਾਟਰਫਾਲ ਦੇਖੋ ਇੱਧਰ, ਉਹ ਉੱਪਰੋਂ ਆਉਂਦਾ। ਤੇ ਮਾਰਨਿੰਗ ਆਪਾਂ ਆਹੀ ਰਸਤੇ 'ਚ ਚੜ੍ਹਾਈ ਕਰਾਂਗੇ ਤਾਂ ਵੀ ਮਾਤਾ ਦਰਸ਼ਨਾਂ ਲਈ ਜਾਵਾਂਗੇ। ਜਦੋਂ ਇਹ ਹੇਮਕੁੰਟ ਸਾਹਿਬ ਲੱਭਦੇ ਸੀ ਬਾਬਾ ਮੋਹਨ ਸਿੰਘ ਜੀ ਬਈ, ਉਰੇ ਆ ਕੇ ਸੌਂਦੇ ਹੁੰਦੇ ਸੀ ਰਾਤ ਨੂੰ ਇਸ ਜਗ੍ਹਾ ਤੇ। ਇਹਨਾਂ ਨੇ ਲੱਭੇ ਸੀ ਹੇਮਕੁੰਟ ਸਾਹਿਬ, ਆ ਲਿਖਿਆ ਹੋਇਆ। ਤੇ ਇੱਥੇ ਹੀ ਰਹਿੰਦੇ ਰਹੇ ਆ ਉਹ ਰਾਤ ਨੂੰ ਬਈ। ਇੱਧਰ ਗੁਰਦੁਆਰਾ ਸਾਹਿਬ ਆ, ਆ ਸੰਗਤ ਬਾਹਰ ਹੀ। ਸੰਗਤਾਂ ਨੂੰ ਬਈ ਰੂਮ ਤਾਂ ਨਹੀਂ ਦਿੱਤੇ, ਆ ਹਾਲ ਹੀ ਦਿੱਤੇ ਤੇ ਕੰਬਲ ਵਗੈਰਾ ਦੇ ਦਿੰਦੇ ਆ ਬਸ। ਤੇ ਸੰਗਤਾਂ ਲੈ ਕੇ ਇੱਦਾਂ ਸੌਂ ਜਾਂਦੀਆਂ ਬਾਹਰ ਹੀ। ਇੱਥੋਂ ਮਿਲ ਜਾਂਦੇ ਆ ਸਾਰਾ ਕੁਝ ਸਮਾਨ, ਤੁਸੀਂ ਲੈ ਸਕਦੇ ਹੋ। ਕਮਰੇ ਨਹੀਂ ਦਿੰਦੇ ਬਸ। ਇੱਧਰ ਡਿਸਪੈਂਸਰੀ ਵੀ ਹੈਗੀ ਆ ਬਾਈ, ਦਵਾਈ ਵੀ ਲੈ ਸਕਦੇ ਹੋ ਇੱਥੋਂ ਤੁਸੀਂ। ਲੈ ਜੀ, ਰਾਤ ਦੇ 7:30 ਹੋ ਗਏ ਆ ਤੇ ਆਪਾਂ ਬਾਹਰ ਬਹਿ ਗਏ, ਵਿਊ ਦਾ ਨਜ਼ਾਰਾ ਲੈ ਰਹੇ ਆ। ਕੋਟ ਪਾ ਲਏ ਤੇ ਠੰਡ ਹੈਗੀ ਆ ਇੱਥੇ। ਤੇ ਸਵੇਰੇ ਆਪਾਂ ਉਹ ਪਰਲੀ ਸਾਈਡ ਜਾਣਾ, ਉਹ ਪਰਲੀ ਸਾਈਡ, ਉੱਧਰ ਚੜਾਂਗੇ ਚੜਾਈ ਆਪਾਂ। ਇੱਧਰ ਪੂਰੀ ਬਰਫ਼ਬਾਰੀ ਹੋ ਜਾਂਦੀ ਹੈ ਜਦੋਂ ਬੰਦ ਹੋ ਜਾਂਦਾ ਕਵਾੜ, ਤੇ ਕਹਿੰਦੇ ਇੱਥੇ ਜਾਨਵਰ ਭਾਲੂ ਵਗੈਰਾ ਘੁੰਮਦੇ ਹੀ ਰਹਿੰਦੇ ਨੇ। ਤੇ 8 ਵੱਜ ਗਏ ਤੇ ਆਪਾਂ ਲੱਗੇ ਆ ਸੌਣ। ਤੇ ਕੱਲ੍ਹ ਨੂੰ ਸਵੇਰੇ ਆਪਾਂ ਕਰਾਂਗੇ ਯਾਤਰਾ ਸਟਾਰਟ 3 ਵਜੇ ਉੱਠ ਕੇ। ਮਿਲਦੇ ਆ ਤੁਹਾਨੂੰ ਸਵੇਰੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਲੈ ਬਈ, ਪਹੁੰਚਣ ਵਾਲੇ ਆ ਬਸ ਤੇ ਸਾਹ ਫੁੱਲਦਾ। 7:30 ਹੋ ਗਿਆ ਬਾਈ, 4:30 ਤੋਂ ਸੀ ਉੱਥੋਂ ਆਪਾਂ।